ਭਾਜੀ, ਭਾਜੀ, ਮਾੜਾ ਪਿੱਛੇ।
ਅੰਦਰ ਆ ਖਾਲੀ ਪਿਆ ਨਾ, ਇਹ ਰਜਾਈਆਂ ਦਾ ਖਾਲੀ ਆ।
ਇਹਨਾਂ ਨੂੰ ਕਰ ਲੈਣ ਦੇ, ਫੜ ਜੋ ਕਰ ਲੈਣ।
ਸੁੱਤੇ ਨਹੀਂ ਰਹਿਣਾ।
ਤੈਨੂੰ ਜਦੋਂ ਮਾਲਕ ਨੇ ਕਹਿਤਾ ਨਾ, ਤੂੰ ਕਹੇ ਜੇ ਤੇਰੇ ਨਾਲ ਕੋਈ ਧੱਕਾ ਵੀ ਨਹੀਂ ਕਰ, ਤੂੰ ਸੁਣ।
ਬੇਟਾ ਪਿੱਛੇ। ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਇੱਥੇ ਆਏ ਹੋ ਰਾਈਡਿੰਗ ਦੇ ਵਿੱਚ ਕੀ?
ਭਾਈ, ਇੱਥੇ ਇਹਨਾਂ ਨੇ ਬਸ ਇੱਕ ਰਾਈਡਰ ਮੀਟ ਰੱਖੀ ਸੀਗੀ ਅੱਜ ਤੇ ਬਹੁਤ ਵਧੀਆ ਹਰੇਕ ਸਾਲ ਕਰਾਉਂਦੇ ਆ ਤੇ ਲਾਸਟ ਈਅਰ ਵੀ ਹੋਈ ਸੀਗੀ। ਇਸ ਸਾਲ ਅਸੀਂ ਵੀ ਅੱਜ ਲੇਟ ਪਹੁੰਚੇ ਆ ਥੋੜਾ, ਬਟ ਹੁਣੇ ਹੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਲੁਧਿਆਣਾ ਤੋਂ ਭਾਜੀ।
ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸੁਖਰਾਜ ਸਿੰਘ ਹੈ ਜੀ। ਅਸੀਂ ਵੀ ਲੁਧਿਆਣੇ ਤੋਂ ਆਏ ਹਾਂ ਭਾਜੀ, ਸਾਰੇ ਅਸੀਂ ਇਕੱਠੇ ਆਏ ਹਾਂ ਤੇ ਬਹੁਤ ਵਧੀਆ ਭਾਜੀ, ਇਹੋ ਜਿਹੇ ਇਵੈਂਟ ਹੁੰਦੇ ਰਹਿਣੇ ਚਾਹੀਦੇ ਆ।
ਗੱਲ ਕਰੀਏ, ਤੁਸੀਂ ਇੱਕ ਵੀ ਆਪਣਾ ਮੋਟਰਸਾਈਕਲ ਲੈ ਕੇ ਆਏ ਹੋ, ਕਾਫੀ ਮਹਿੰਗਾ, ਕੀ ਕਹਿਣਾ?
ਹਾਂਜੀ, ਬਸ ਭਾਜੀ ਉਹ ਤਾਂ ਸ਼ੌਂਕ ਆ, ਸ਼ੌਂਕ ਲਈ ਰਾਈਡ ਕਰਦੇ ਆ। ਅਸੀਂ ਇੱਥੇ ਭਰਾਵਾਂ ਨੂੰ ਮਿਲਣ ਆਏ ਆ ਜੀ। ਮੋਟਰਸਾਈਕਲ ਤਾਂ ਵੈਸੇ ਇੱਕ ਕਹਿ ਲਓ ਸਾਧਨ ਦੇ ਤੌਰ ਤੇ ਆਪਾਂ ਲੈ ਕੇ ਆਏ ਆ।
ਮੋਟਰਸਾਈਕਲ ਦੀ ਕੀਮਤ ਜੇ ਆਖੀਏ ਤਾਂ ਕਿੰਨੀ?
ਮੋਟਰਸਾਈਕਲ ਦੀ ਕੀਮਤ ਭਾਜੀ ਹੈਗੀ ਆ 24-25 ਲੱਖ ਨਵੇਂ ਦੀ, ਹੁਣ ਤਾਂ ਉਹ ਸੈਕਿੰਡ ਹੈਂਡ ਹੈ।
ਸੈਕਿੰਡ ਹੈਂਡ ਕਿਸ ਤਰ੍ਹਾਂ, ਪਹਿਲਾਂ ਕਿਸ ਤੋਂ?
ਇਹ ਮੈਂ ਤਾਂ ਯੂਜ਼ਡ ਲਿਆ ਸੀ ਭਾਜੀ ਮੈਂ।
ਕਿਸ ਤੋਂ, ਕਿੰਨਾ ਲਿਆ ਸੀ?
ਮੈਂ ਤਾਂ ਕਿਸੇ ਤੋਂ ਲਿਆ ਸੀ, ਪਰ ਇਹ ਪਹਿਲਾਂ ਕਿਸੇ ਕ੍ਰਿਕਟਰ ਦਾ ਬਾਈਕ ਸੀਗਾ।
ਪਰ ਭਾਜੀ, ਮੈਂ ਚਾਨਣਾ ਪਾਉਣਾ ਚਾਹੁੰਦਾ ਵੀ ਇਹਨਾਂ ਵਾਲਾ ਜਿਹੜਾ ਬਾਈਕ ਆ ਭਾਜੀ ਦਾ ਨਾ, ਤੇ ਉਹ ਪਹਿਲਾਂ ਐਮਐਸ ਧੋਨੀ ਦਾ ਸੀਗਾ। ਉਹਨਾਂ ਨੇ ਬਾਈਕ ਦੀ ਹਾਲਤ ਜਿਹੜੀ ਆ ਬੜੀ, ਮਤਲਬ ਵੀ ਜਿਹਨੂੰ ਕਹਿ ਲਓ ਵੀ ਇੱਕ ਤਰ੍ਹਾਂ ਦਾ ਜਿਵੇਂ ਤੂੜੀ ਚ ਲਾ ਕੇ ਖੜਾ ਕਰਿਆ ਹੁੰਦਾ, ਇਦਾਂ ਸੀਗੀ ਹਾਲਤ। ਭਾਜੀ ਨੇ ਉਹਨੂੰ ਲਿਸ਼ਕਾ ਕੇ ਉਹਦੀ ਚ ਜਾਨ ਪਾਈ ਆ ਪੂਰੀ। ਅਸੀਂ ਭਾਈ ਜਿਹੜਾ ਅੱਜ ਵੀ ਇੱਥੇ ਸਾਰੇ ਇਕੱਠੇ ਹੋਏ ਆ, ਸਾਨੂੰ ਇਕੱਠੇ ਅਸੀਂ ਤਾਂ ਹੋਣਾ ਚਾਹੁੰਦੇ ਆ ਵੀ ਮਤਲਬ ਬ੍ਰਦਰ ਫਰੋਮ ਅਨਦਰ ਮਦਰ, ਮਤਲਬ ਵੀ ਹਰ ਤਰ੍ਹਾਂ ਦਾ ਇੱਥੇ ਸਾਨੂੰ ਮਤਲਬ ਵੀ ਬ੍ਰਦਰ ਮਿਲਦੇ ਨੇ, ਮਤਲਬ ਬ੍ਰਦਰਹੁੱਡ ਟਾਈਪ। ਤੇ ਉਹਦੇ ਵਿੱਚ ਸਾਨੂੰ ਭਾਜੀ ਮਤਲਬ ਵੀ ਜਿਹੜਾ ਮਤਲਬ ਸਿਰਫ ਬਾਈਕ ਜਿਹੜਾ ਸਾਡਾ ਨਾ, ਉਹ ਸਾਡੇ ਸਾਰੇ ਭਰਾਵਾਂ ਨੂੰ ਮਿਲਾਉਣ ਦਾ ਜਰੀਆ। ਹੁਣ ਆਹ ਬਾਈ ਨੂੰ ਮੈਂ ਜਾਣਦਾ ਨਹੀਂ ਸੀ ਕਦੇ, ਅਸੀਂ ਬਾਈਕਿੰਗ ਦੇ ਥਰੂ ਮਿਲੇ ਆ। ਪਰ ਅੱਜ ਇੰਨਾ ਪਿਆਰ ਆ ਵੀ ਸਾਡਾ ਮਤਲਬ ਇੱਕ ਦੂਜੇ ਬਿਨਾਂ ਦਾ ਜੇ ਦਿਨ ਦੇ ਵਿੱਚ 10 ਘੰਟੇ ਇਕੱਠੇ ਨਾ ਹੋਈਏ ਤਾਂ ਰਹਿ ਨਹੀਂ ਸਕਦੇ ਅਸੀਂ। ਮਤਲਬ ਇਸ ਤਰ੍ਹਾਂ ਇੱਕ ਬੌਂਡਿੰਗ ਬਣਦੀ ਹੈ ਭਾਜੀ। ਪਰ ਭਾਜੀ, ਯੂਥ ਨੂੰ ਨਸ਼ੇ ਤੋਂ ਜੇ ਤੁਸੀਂ ਮਤਲਬ ਮੁਕਤ ਕਰਨਾ ਚਾਹੁੰਦੇ ਹੋ ਤਾਂ ਮੈਨੂੰ ਲੱਗਦਾ ਹੀ ਰਾਈਡਿੰਗ ਕਲਚਰ ਨੂੰ ਪ੍ਰਮੋਟ। ਬਿਲਕੁਲ।
ਹੁਣ ਉਹ ਪੁੱਠੇ ਸਿੱਧੇ ਕੰਮਾਂ ਤੋਂ ਤਾਂ ਬਚੇ ਹੋਏ ਆ। ਹੁਣ ਜੇ ਆਪਾਂ ਕਹੀਏ ਨਾ, ਅਸੀਂ ਨਾ ਡਰਿੰਕ ਕਰਦੇ ਆ ਜੀ, ਤੇ ਨਾ ਅਸੀਂ ਕੋਈ ਹੋਰ ਮਤਲਬ ਗਲਤ ਚੀਜ਼ ਖਾਂਦੇ ਆ। ਤੇ ਜੇ ਹੁਣ ਆਪਾਂ ਗੱਲ ਕਰੀਏ ਇੱਥੇ, ਚਲੋ ਸਾਡੇ ਭਰਾ ਹੈਗੇ ਆ ਬਹੁਤ ਜਿਹੜੇ ਪੈਗ ਵੀ ਲਾਉਂਦੇ ਆ, ਹੁਣ ਸਾਨੂੰ ਉਹ ਆਫਰ ਕਰਦੇ ਰਹਿੰਦੇ ਆ ਵੀ ਤੁਸੀਂ ਪੀ ਲਓ, ਪਰ ਜਦੋਂ ਨਹੀਂ ਪੀਂਦੇ ਤਾਂ ਨਹੀਂ ਪੀਂਦੇ। ਪਰ ਗੱਲ ਇਹ ਆ ਵੀ ਅਸੀਂ ਇਹ ਕਹਿੰਦੇ ਆ ਵੀ ਲੋਕਾਂ ਨੂੰ ਸਾਰਿਆਂ ਨੂੰ ਇਹ ਪੁੱਠੇ ਸਿੱਧੇ ਕੰਮ ਛੱਡ ਕੇ, ਜਿਹੜਾ ਆਪਣਾ ਹੁਣ ਅੱਜ ਕੱਲ੍ਹ ਯੂਥ ਪੁੱਠੇ ਕੰਮਾਂ 'ਚ ਪਿਆ ਹੋਇਆ, ਉਹਨੂੰ ਛੱਡ ਕੇ ਚਲੋ ਘੱਟੋ ਘੱਟ ਤੁਸੀਂ ਮੋਟਰਸਾਈਕਲ ਦਾ ਸ਼ੌਂਕ ਰੱਖ ਲਓ, ਕੋਈ ਸਕੂਟਰ ਦਾ ਸ਼ੌਂਕ ਰੱਖ ਲਓ, ਵਿੰਟੇਜ ਚੀਜ਼ ਦਾ ਕੁਝ ਵੀ ਰੱਖੋ, ਉਹ ਤੁਹਾਡਾ ਵਧੀਆ। ਵੀ
ਮੋਟਰਸਾਈਕਲ ਦੀ ਕੀਮਤ ਹੈ ਜਿਹੜੀ ਥੋੜੀ ਜਿਹੀ ਜੇ ਆਪਣਾ ਘੱਟ ਦੱਸੀ ਤੁਸੀਂ?
ਨਹੀਂ।
ਥੋੜੀ ਮੋਟੀ ਕਿੰਨੀ ਕੁ ਹੈ ਜ਼ਿਆਦਾ?
ਨਹੀਂ, ਬਸ।
ਭਾਜੀ ਬਸ ਮਤਲਬ ਤੁਸੀਂ ਇਹ ਕਹਿ ਲਓ ਵੀ ਅਸੀਂ ਹਾਈਲਾਈਟ ਨਹੀਂ ਕਰਨਾ ਚਾਹੁੰਦੇ ਉਸ ਚੀਜ਼ ਨੂੰ, ਬਸ ਠੀਕ ਆ, ਜੋ ਵੀ ਆ, ਜੋ ਮਾਲਕ ਨੂੰ ਮਨਜ਼ੂਰ ਸੀਗਾ, ਵਧੀਆ ਹੋ ਗਿਆ ਬਹੁਤ, ਮਤਲਬ ਵੀ ਜੋ ਮਿਲਿਆ ਭਾਜੀ ਨੂੰ।
ਆਪਾਂ ਭਾਜੀ ਉਹ ਚੀਜ਼ਾਂ ਦੇਖੋ, ਪੈਸਿਆਂ ਦੀ ਗੱਲ ਕਦੇ ਵੀ ਨਹੀਂ ਕੀਤੀ ਜਾਂਦੀ।
ਸ਼ੌਂਕ ਦਾ ਮੁੱਲ ਨਹੀਂ ਹੁੰਦਾ ਭਾਜੀ ਕੋਈ ਵੀ।
ਇਹ ਸ਼ੌਂਕ ਆ ਜਿਹੜਾ, ਇਹ ਜਾਂ ਤਾਂ ਤੁਹਾਨੂੰ ਪਤਾ ਵੀ ਸ਼ੌਂਕ ਦਿਲ ਨਾਲ ਹੀ ਪੁੱਗਦਾ, ਇਹਦੇ 'ਚ ਪੈਸੇ ਕਦੇ ਨਹੀਂ ਆਉਣੇ ਚਾਹੀਦੇ ਤੇ ਨਾ ਹੀ ਆਪਾਂ ਪੈਸੇ ਦੱਸ ਕੇ ਕਿਸੇ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਆ ਭਾਜੀ। ਇਹ ਜੋ ਹੈਗਾ ਬਸ ਠੀਕ ਆ, ਜੋ ਰੱਬ ਨੇ ਦੇਤਾ ਬਸ ਵਧੀਆ।
ਕਿੰਨੀ ਕੁ ਵੈਸੇ ਜੇ ਆਪਾਂ ਆਖੀਏ ਕਿੰਨੀ ਕੀਮਤ ਹੈ ਦੀ ਵੈਸੇ ਨਵੇਂ ਮੋਟਰਸਾਈਕਲ?
ਨਵੇਂ ਮੋਟਰਸਾਈਕਲ ਭਾਜੀ, ਨਵੇਂ ਮੋਟਰਸਾਈਕਲ ਇਹ ਨਾਰਮਲੀ ਸਿੰਪਲ ਆਉਂਦੇ ਆ ਜੀ ਏਜੰਸੀ ਚੋਂ। ਇਹ ਹੁਣ ਨਵੇਂ ਜੇ ਬਾਈਕ ਦੀ ਗੱਲ ਕਰੀਏ ਤਾਂ 26-27 ਲੱਖ ਦਾ ਹੀ ਬਾਈਕ ਹੈ, ਪਰ ਇਹਦੇ ਉੱਤੇ ਜਦੋਂ ਤੁਸੀਂ ਅਸੈਸਰੀ ਲਾਉਣ ਦੀ ਗੱਲ ਕਰਦੇ ਹੋ, ਜਿਵੇਂ ਹੁਣ ਤੁਸੀਂ ਬਾਈਕ ਦੇਖਿਆ, ਤੁਹਾਨੂੰ ਦੇਖਣ ਨੂੰ ਬਹੁਤ ਸੋਹਣਾ ਲੱਗਿਆ, ਉਹਦੇ ਹੁਣ 1.5 ਲੱਖ ਦੇ ਅਲੋਏ ਆ। ਤੇ ਜੇ ਉਹ ਤੋਂ ਬਾਅਦ ਗੱਲ ਕਰੀਏ ਐਗਜ਼ੌਸਟ, 1.25 ਲੱਖ ਦੇ ਐਗਜ਼ੌਸਟ ਹੈ। ਉਹ ਤੋਂ ਬਾਅਦ ਤੁਸੀਂ ਛੋਟੀਆਂ-ਛੋਟੀਆਂ ਚੀਜ਼ਾਂ ਤੇ ਚਲੇ ਜਾਓ, ਕਰਦੇ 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 14-15 ਲੱਖ ਰੁਪਈਆ ਬਾਈਕ ਤੇ ਲੱਗ ਜਾਂਦਾ। ਉਹ ਉਸ ਹਿਸਾਬ ਨਾਲ ਜੇ ਗੱਲ ਕਰੋਗੇ ਫਿਰ ਤਾਂ 45 ਲੱਖ ਦਾ ਮੋਟਰਸਾਈਕਲ ਪੈ ਜਾਂਦਾ, ਪਰ ਉਹ ਕੰਮ ਆਪਾਂ ਕਰਨਾ ਨਹੀਂ। ਆਪਾਂ ਤਾਂ ਜਿਹੜੀ ਗੱਲ ਕਰਦੇ ਆ, ਸਾਡਾ ਤਾਂ ਲੱਖ 1.5 ਲੱਖ ਦਾ ਮੋਟਰਸਾਈਕਲ ਆ ਜੀ, ਬਸ ਠੀਕ ਆ, ਸਾਨੂੰ ਤਾਂ ਵਧੀਆ ਬੁਲਟ ਦੇ ਬਰਾਬਰ ਆ, ਕੋਈ ਚੱਕਰ ਵਾਲੀ ਗੱਲ ਨਹੀਂ ਜੀ। ਤੇ ਬਾਕੀ ਆਹ ਬਾਈ ਜੀ ਸਾਡੇ, ਇਹ ਇਹਨਾਂ ਕੋਲੇ ਵੀ ਉਹਦੇ ਨਾਲ ਦਾ ਹੀ ਬਾਈਕ ਹੈ।
ਸੇਮ ਬਾਈਕ ਆ ਭਾਜੀ ਕੋਲ ਵੀ।
ਤੇ ਇਹ ਭਾਜੀ ਲੁਧਿਆਣੇ ਤੋਂ ਹੀ ਨੇ ਸਾਡੇ ਭਰਾ ਰਿਪਸੀ।
ਇਹ ਸਾਡੇ ਰਿਪੀ ਸਿੰਘ। ਅਸੀਂ ਇੱਕੋ ਹੀ ਚੈਪਟਰ ਆ ਸਾਡਾ, GT ਹੌਕ ਚੈਪਟਰ ਆ ਸਾਡਾ ਲੁਧਿਆਣਾ ਦਾ ਜਿਹੜਾ ਗ੍ਰੈਂਡ ਟਰੰਕ ਹਾਰਲੇ, ਤੇ ਉਹਦੇ ਵਿੱਚ ਅਸੀਂ ਤਿੰਨੇ ਭਰਾ ਰਾਈਡ ਕਰਦੇ ਆ।
ਤੇ ਭਾਜੀ ਸਾਡੇ ਸੈਕਟਰੀ ਨੇ।
ਜੀ ਸਰ, ਇਸ ਤਰ੍ਹਾਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਚੀਜ਼ ਕੀਤੀ ਹੈ ਭਾਜੀ, ਇੱਦਾਂ ਦੀ ਰਾਈਡ ਪਲਾਨ ਕਰਕੇ, ਇੱਦਾਂ ਦੇ ਈਵੈਂਟਸ ਪਲਾਨ ਕਰਕੇ। ਮੈਨੂੰ ਇਹ ਲੱਗਦਾ ਜਿਹੜੇ ਯੰਗਸਟਰ ਆ, ਮਤਲਬ ਇੱਕ ਕਿਸਮ ਦੇ ਵਿੱਚ ਇਹ ਕੀ ਹੈ, ਜਿਹੜੀ ਗੈਟ ਟੂਗੇਦਰ ਹੈ ਨਾ, ਉਹ ਇੱਕ ਦੂਸਰੇ ਨੂੰ ਲੀਡ ਕਰਦੀ ਹੈ ਕਿ ਅਸੀਂ ਬਾਈਕਿੰਗ ਕਰਨੀ ਕਿਵੇਂ। ਬੇਸਿਕਲੀ ਮੋਟਰਸਾਈਕਲ ਤਾਂ ਹਰ ਬੰਦਾ ਹੀ ਚਲਾਈ ਜਾ ਰਿਹਾ ਭਾਜੀ, ਜਿਹੜੀ ਬਾਈਕਿੰਗ ਬ੍ਰਦਰਹੁੱਡ ਹੈ ਨਾ, ਉਹ ਚੀਜ਼ ਬਹੁਤ ਮੈਟਰ ਕਰਦੀ ਹੈ, ਉਹ ਲੋਕਾਂ ਨੂੰ ਸਮਝਣ ਦੀ ਲੋੜ ਹੈ। ਬਟ ਵਿਦ ਟਾਈਮ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕਲਚਰ ਆ ਰਿਹਾ, ਠੀਕ ਹੈ, ਹੌਲੀ ਹੌਲੀ ਬਹੁਤ ਵਧੀਆ ਹੋ ਜਾਏਗਾ। ਤੁਹਾਨੂੰ ਆਪੇ ਦੇਖਣ ਨੂੰ ਮਿਲੂਗਾ 2, 4, 5 ਸਾਲਾਂ ਦੇ ਵਿੱਚ ਵਿੱਚ ਹੀ ਮੋਟਰਸਾਈਕਲ ਲੋਕੀ ਕਿੱਦਾਂ ਚਲਾਉਣਗੇ ਅਤੇ ਕਿੰਨੇ ਵੈਲਿਊਏਬਲ ਚੀਜ਼ਾਂ ਚਲਾਇਆ ਕਰਨਗੇ।